ਕਰਕੇ ਦੇ ਨਾ ਬੰਦਿਆ ਤੂੰ ਅੱਜ ਹੀ ਕਰਕੇ ਦੋ ਹਾਂ ਇਹ ਇਹ ਤੁਹਾਡੇ ਕੋਲ ਦੇਖੋ ਤੁਸੀਂ ਪਹਿਲਾਂ ਆਪਣਾ ਜਿਹੜਾ ਕੰਮ ਕਰਦਾ ਉਹਦੇ ਨਾਲ ਕਰ ਸੋ। ਤੁਸੀਂ ਐਸੀਐਮ ਜੀ ਆਈ ਆਈਐਸ ਤੁਸੀਂ ਸਿਲੈਕਟ ਹੋ ਜੇ ਤਾਂ ਜੇ ਪਹਿਲਾਂ ਕੋ ਵਾਪਸ ਹੁੰਦੀ ਆ ਸਾਡੇ ਕੋਲ ਹੁੰਦੀ ਆ ਤਦੇ ਲਈ ਹੁੰਦੀ ਆ ਜੇ ਤੁਸੀਂ ਤਸੱਲੀ ਦੀ ਗੁੰਦੀ ਤਾਂ ਹੁੰਦੇ ਸਾਡੇ ਕੋਲੋਂ બગા ક્લિયર આ બિલકુલ ક્લિયર આ જી ક્લિયર આ બિલકુલ હા આહા નહીં દી કમલેટ કે ઓને કમલેટ કે ઓને કમલેટ કે લોગ સુનો ક્યોને કરદ કે બિના ગલ દેદી કરુંગા મેરે કોલ દેદી તખાસતા પઈયા સબકોઈ પઈયા મે બિના ગલ તો કલ ફોન નહી કરું પહેલા મેરી ખાસ સુનો મે બિના ગલ તો કલ ફોન નહી કરું ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ ਸੁਣੋ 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 ਯੂ ਫਾਲੋ ਮੀ ਸੁਣ ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਤੇ ਅਫਸਰ ਤੋਂ ਮਤਾਲੀ ਕਰਦਾ ਲੋਕਾਂ ਸਾਨੂੰ ਵੋਟਾਂ ਪਾਈਆਂ ਲੋਕਾਂ ਦੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਂਦੀਆਂ ਸਮਝਦੇ ਕਿ ਨਹੀਂ ਗੱਲ ਬਿਨਾਂ ਵਜ੍ਹਾ ਦੀ ਲੋਕ ਆਉਂਦੇ ਬਿਤਾਦੇ ਲੜਾਂ ਲੱਗੀਆਂ ਲੋਕਾਂ ਦੀਆਂ ਜੇ ਤੁਸੀਂ ਨਹੀਂ ਤਸੱਲੀ ਕਰਉਂਦੇ ਲੋਕ ਫੇਰ ਹੁੰਦੇ ਸਾਡੇ ਕੋਲ ਤੁਸੀਂ ਇਹਦੇ ਦਾ ਕੰਮ ਕਰੋ ਗੱਲ ਕਿੱ디 ਗਿਆ ਹਾਂ ਬੱਸ ਇਹ ਤੁਹਾਡੇ ਕੋਲ ਲੱਗੇ ਦਾ ਕੰਮ ਕਰੋ ਜੀ ਤੁਸੀਂ Siz cevapla, doğru olanı kavuştur. Tanık olduğumda kibas. Ha, gel gel, gel. Tamam, gel gel. Ne diye diye, sizi yine de milletimden kavuştur. Koygalı, sizi sizi hacim sabi milletinden ਮੈਂ ਤੁਹਾਡੇ ਕੋਲ ਬੰਦੇ ਭੇਜ ਦੇਣਾ ਤੁਸੀਂ ਇਹ ਕੰਮ ਬਤਾਉਣਾ ਤੁਹਾਡੇ ਕੋਲ ਬੰਦੇ ਭੇਜ ਦੇਣਾ ਹਾਂ ਹਾਂ ਬਸ ਬਸ ਇਹਨਾਂ ਦਾ ਕੱਕਾ ਲੋਕੋ ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ ਤੁਸੀਂ ਇਹਨਾਂ ਦਾ ਕੰਮ ਕਰੋ ਗੱਲ ਕੀ ਦੀ ਮੈਂ ਤੁਹਾਨੂੰ ਕੀ ਕਹਿ ਰਿਹਾ ਤਦ ਮੈਂ ਗਲਤ ਕੰਮ ਕੀਤਾ ਹਾਂ ਹੁਣ ਨਹੀਂ ਨਹੀਂ ਮੈਂ ਤੁਹਾਨੂੰ ਗਲਤ ਕੰਮ ਗਿਆ ਪਹਿਲਾਂ ਦੱਸੋ ਫਿਰ ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਇਹਨਾਂ ਦਾ ਮੈਂ ਕਹਿੰਦਾ ਤੁਸੀਂ ਕੰਮ ਕਰੋ ਗੱਲ ਕਿ ਠੀਕ ਹੈ ਮੈਂ ਤੁਹਾਨੂੰ ਗਲਤ ਕੰਮ ਨਹੀਂ ਦੀ ਕਹਿ ਰਿਹਾ ਨਾ ਮੈਂ ਕਦੀ ਕਹਿੰਦਾ ਹਾਂ ਹਾਂ ਫਿਰ ਤੂੰ ਇਲਾਮ ਨਾ ਨਹੀਂ ਰਖਾਵੇਂ ਤੂੰ ਤਾਂ ਮਿੰਦੂ ਗਾਈਡ ਨੂੰ ਗਾਈਡ ਕਰੀ ਜਾਂਦੇ ਹੋ ਤੁਸੀਂ ਮਿੰਦੂ ਗਾਈਡ ਦਾ ਕਰੋ ਮੈਂ ਅਸੀਂ ਪਰਲਗ ਦੇ ਚੁੜੇ ਦਮੈਂਦੇ ਆ ਸੁਣੋ ਪਰਲਗ ਦੇ ਪਹਿਲਾਂ ਸੁਣੋ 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 ਵੇ ਸੁਣੋ ਪਰਲਗ ਦੇ ਚੁੜੇ ਨੂੰ ਆਰੇ ਲੋਕਾਂ ਸਾਡੇ ਕੋਲ ਆ ਗਈ ਅਫਸਰ ਨੂੰ ਕਹਿਣਾ ਤੁਹਾਨੂੰ ਕਹਿਣਾ ਕੀ ਨਾ ਕੰਮ ਕਰੋ ਸਾਡੀ ਡਿਊਟੀ ਆ ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਹੋ ਕਰੋ ਮੈਂ ਤੁਹਾਨੂੰ ਗਲਤ ਕੰਮ ਕਹਿੰਦੀਆਂ ਨਾ ਕਦੀ ਕਿਹਾ ਸੋਧੇ ਦੀ ਗੱਲ ਹਾਂ ਬਸ ਠੀਕ ਹੈ ਹਾਂ ਨਾ ਨ ਕੋਈ ਨਹੀਂ ਮੈਂ ਕਹਿੰਦੀ ਮੈਂ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮਿਨਿਸਟਰ ਨਾਲ ਬਹਿਸ ਕਰਦੇ ਐਨਾਂ ਟਾਈਮ ਲੱਗਦਾ ਲੋਕਾਂ ਨਾਲ ਕੀ ਗੱਲਦੇ ਹੋਗੇ ਦੱਸੋ ਮੈਨੂੰ ਤਣਾ ਲੋਕਾਂ ਦਾ ਕੀ ਬਦੀਦਾ ਹੋਊਗਾ ਤੂੰ ਮੇਰੇ ਨਾਲ ਆ ਤੇ ਦੱਸੂ ਢਿੱਕੋ ਕੇਸ ਹੈ ਤੁਹਾਡਾ ਤੁਹਾਡਾ ਲੋਕਾਂ ਦਾ ਕੀ ਬਦੀਦਾ ਹੋਊਗਾ ਤੂੰ ਮੇਰੇ ਨਾਲ ਦਾ ਫਿੱਟ ਲਾ ਤੇ ਮੇਰਾ ਕਿਆ ਗੱਲ ਤੋਂ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੋ ਕੋ ਬੰਦੇ ਪੈਸੇ ਨਾਲ ਕੰਮ ਕਰੋ ਤੁਸੀਂ ਗਾੜੇ ਹੋ ਸਵਾਈ ਦੇ ਜੰਦੇ ਹੋ ਹਾਂ ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ ਮੈਨੂੰ ਕੰਮ ਚਾਹੀਦਾ ਬਸ ਕੰਮ ਕਰੋ ਬਸ ਮੈਨੂੰ ਗੱਲਾਂ ਵੀ ਦੇ ਜੀ ਕੰਮ ਕਰਕੇ ਦਿਓ ਮੇਰੇ ਕੋਲ